ਅੱਜ ਪਿੰਡ ਚੱਕ ਸੈਦੋਕੇ ਦੇ ਵਿੱਚ ਵਿਧਾਇਕ ਜਿਹੜਾ ਸਾਡੇ ਹਲਕੇ ਦਾ ਐਮਐਲਏ ਫੌਜਾ ਸਿੰਘ ਸਰਾਰੀ ਜਿਹੜਾ ਉਹ ਆਇਆ ਸੀਗਾ, ਪਰ ਜਿਹੜਾ ਉਹਦਾ ਵਰਤੀਰਾ ਸੀਗਾ ਉਹ ਬਹੁਤ ਹੀ ਨਿੰਦਣਯੋਗ ਸੀ, ਕਿਉਂਕਿ ਲੋਕ ਉਹਨਾਂ ਨੂੰ ਉਸ ਨੂੰ ਸਵਾਲ ਕਰਨਾ ਚਾਹੁੰਦੇ ਸੀਗੇ। ਉਹ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਇੱਥੋਂ ਜਿਹੜਾ ਹੈਗਾ ਭੱਜ ਕੇ ਗਏ ਹੈਗੇ ਆ। ਪਰ ਇਹ ਭੱਜ ਕੇ ਜਾਣਗੇ ਕਿੱਥੇ? ਆਖਰ ਨੂੰ ਆਖਰ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਣਾ ਪੈਣਾ ਹੈ। ਜਿਹੜੀ ਸਿੱਖਿਆ ਕ੍ਰਾਂਤੀ ਦੀਆਂ ਟਾਰਾਂ ਮਾਰਦੇ ਆ ਇਹ, ਉਹ ਸਿੱਖਿਆ ਕ੍ਰਾਂਤੀ ਜਿਹੜੀ ਫਲਾਪ ਕ੍ਰਾਂਤੀ ਸਾਬਤ ਹੋ ਰਹੀ ਹੈ। ਕੰਧਾਂ ਨੂੰ ਰੰਗ ਰੋਗਨ ਕਰਕੇ ਜਿਹੜਾ ਇਹ ਸਿੱਖਿਆ ਕ੍ਰਾਂਤੀ ਦਾ ਆਪਦਾ ਦਾਅਵਾ ਕਰੀ ਜਾਂਦੇ ਹੈਗੇ ਆ। ਤੁਸੀਂ ਲੰਘੇ ਦਿਨਾਂ ਦੇ ਵਿੱਚ ਦੇਖਿਆ ਵੀ ਕਿਸ ਤਰ੍ਹਾਂ ਇਹਨਾਂ ਨੇ ਅਧਿਆਪਕਾਂ ਨੂੰ ਛੱਲੀਆਂ ਵਾਂਗ ਕੁੱਟਿਆ, ਕਿਸ ਤਰ੍ਹਾਂ ਅਧਿਆਪਕਾਂ ਦੀਆਂ ਪੱਗਾਂ ਜਿਹੜੀਆਂ ਉਹ ਸੜਕਾਂ ਤੇ ਰੋਲੀਆਂ। ਉਹ ਉਹ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹਦੇ ਜਿਹੜੇ ਨੀਂਹ ਪੱਥਰ ਹੈਗੇ ਆ, ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈਗਾ ਉਹ ਮਸ਼ਹੂਰੀਆਂ ਤੇ ਸਿਰਫ ਜਿਹੜਾ ਖਰਚ ਕੀਤਾ ਜਾ ਰਿਹਾ। ਇਹ ਜਿਹੜੀ ਜਿਹੜੀ ਪਾਲਿਸੀ ਹੈਗੀ ਹੈ ਉਹ ਸਾਰੀ ਕੇਂਦਰ ਦੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਜਿਹੜੀ ਲਾਗੂ ਕੀਤੀ ਜਾ ਰਹੀ ਹੈਗੀ ਆ। ਸਿੱਖਿਆ ਨੀਤੀ ਜਿਹੜੀ ਦੋ ਹਜ਼ਾਰ ਵੀਹ ਹੈਗੀ ਆ, ਉਹ ਜਿਹੜੀਆਂ ਛੇ ਸਟੇਟਾਂ ਵਿਧਾਨ ਸਭਾ ਦੇ ਵਿੱਚ ਉਹਦੇ ਵਿਰੋਧ ਵਿੱਚ ਮਤਾ ਪਾ ਚੁੱਕੀਆਂ, ਪਰ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਉਹ ਚੀਜ਼ ਲਾਗੂ ਕੀਤੀ ਜਾ ਰਹੀ ਹੈ। ਤੇ ਅੱਜ ਜਿਹੜਾ ਅਸੀਂ ਇੱਥੇ ਐਮਐਲਏ ਦਾ ਜਿਹੜਾ ਵਰਤੀਰਾ ਸੀਗਾ, ਉਹ ਆਮ ਲੋਕ ਉਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਸੀ, ਉਹਦਾ ਜਿਹੜਾ ਹੈਗਾ ਅਸੀਂ ਸਖਤ ਵਿਰੋਧ ਕਰਦੇ ਹੈਗੇ ਆ, ਇਹਦੀ ਨਿੰਦਿਆ ਕਰਦੇ ਹੈਗੇ ਆ। ਬਹੁਤ ਨਿੰਦਣਯੋਗ ਘਟਨਾ ਹੈਗੀ ਹੈ ਜਿਹੜੀ ਇਹ ਲੋਕਾਂ ਦੇ ਸਵਾਲਾਂ ਤੋਂ ਭੱਜ ਰਹੇ ਹੈਗੇ।
ਅੱਜ ਜਿਹੜਾ ਇਹ ਸਾਡੇ ਪਿੰਡ ਚੱਕ ਸੈਦੋਕੇ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਜਿਹੜੀ ਇਹ ਨੀਤੀ ਦੇ ਤਹਿਤ ਨੀਂਹ ਪੱਥਰ ਰੱਖੇ ਜਾ ਰਹੇ ਹੈਗੇ ਆ ਪੰਜਾਬ ਦੇ ਵਿੱਚ, ਉਹਦੇ ਤਹਿਤ ਫੌਜਾ ਸਿੰਘ ਸਰਾਰੀ ਆਇਆ ਸੀ। ਬਿਲਕੁਲ ਉਹ ਅੱਜ ਇੱਕ ਚੋਰਾਂ ਵਾਂਗੂ ਭੱਜ ਕੇ ਗਿਆ। ਅਸੀਂ ਨਗਰ ਦੇ ਲੋਕ ਇੱਕ ਨਾਗਰਿਕ ਹੋਣ ਦੇ ਨਾਤੇ ਅਸੀਂ ਉਹਨੂੰ ਪੁੱਛਣਾ ਚਾਹੁੰਦੇ ਸੀ, ਪਹਿਲਾਂ ਤਿੰਨ ਸਾਲਾਂ ਬਾਅਦ ਹੀ ਉਹ ਸਾਡੇ ਪਿੰਡ ਦੇ ਵਿੱਚ ਆਇਆ ਹੈਗਾ, ਵੀ ਕੀ ਤੁਹਾਡੀ ਸਰਕਾਰ ਨੇ ਲੋਕਾਂ ਲਈ ਕੀਤਾ, ਜਾਂ ਜਿਹੜੀ ਤੁਸੀਂ ਸਿੱਖਿਆ ਨੀਤੀ ਦਾ ਵੱਡਾ ਦਾਅਵਾ ਕਰਦੇ ਆ ਇਹਦੇ ਤਹਿਤ ਜਿਹੜੀ ਤੁਸੀਂ ਪੀਐਮ ਸ਼੍ਰੀ ਯੋਜਨਾ ਲਾਗੂ ਕਰਕੇ ਕੇਂਦਰ ਦੇ ਥੱਲੇ ਵੇਚ ਚੁੱਕੇ ਹੈਗੇ ਆ। ਅਸੀਂ ਇਹ ਉਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਸੀ। ਅਸੀਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਸੀ ਵੀ ਜਿਹੜਾ ਸਾਡਾ ਖੇਤੀ ਸੰਕਟ ਲਗਾਤਾਰ ਗਹਿਰਾ ਹੋ ਰਿਹਾ, ਅਸੀਂ ਖੇਤੀ ਨੀਤੀ ਦੀ ਮੰਗ ਕਰਦੇ ਹਾਂ ਵੀ ਉਹਨੂੰ ਕਦੋਂ ਲਾਗੂ ਕਰੋਗੇ। ਸਾਡੇ ਇਸ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਉਹ ਜਿਹੜਾ ਭੱਜ ਕੇ ਗਿਆ ਹੈਗਾ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਅਸੀਂ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਉਹਨਾਂ ਦੇ ਹੈਗੇ ਆ ਚੇਲੇ ਬਾਲ ਕੇ, ਉਹਨਾਂ ਨੂੰ ਅਸੀਂ ਚੇਤਾਵਨੀ ਦਿੰਨੇ ਆ ਵੀ ਆਉਣਾ ਇਹਨਾਂ ਨੇ ਪਿੰਡਾਂ ਦੇ ਵਿੱਚ ਹੀ ਹੈਗਾ, ਵੀ ਇਹਨਾਂ ਦਾ ਹੁਣ ਸਰ ਨਹੀਂ ਜਾਣਾ ਵੀ ਇੱਥੇ ਇਕੱਲਾ ਉਦਘਾਟਨ ਕਰ ਗਿਆ ਤੇ ਇਸ ਤੋਂ ਬਾਅਦ ਇਹਨਾਂ ਨੇ ਪਿੰਡਾਂ ਦੇ ਵਿੱਚ ਨਹੀਂ ਆਉਣਾ। ਸਾਡੇ ਲੋਕਾਂ ਦੇ ਜਵਾਬ ਦਿੱਤੇ ਬਿਨਾਂ ਇਹਨਾਂ ਦਾ ਖਹਿੜਾ ਨਹੀਂ ਛੁੱਟਣਾ। ਇਸ ਕਰਕੇ ਅਸੀਂ ਜਦੋਂ ਵੀ ਇਹ ਸਾਡੇ ਆਉਣਗੇ, ਅਸੀਂ ਵੱਡੇ ਪੱਧਰ ਤੇ ਕਿਸਾਨ ਲਹਿਰ ਦਾ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਹੈਗਾ, ਨਰਿੰਦਰ ਮੋਦੀ ਦੀ ਪੈੜ 'ਚ ਪੈਰ ਧਰਦਿਆਂ ਸਾਡੇ ਜਿਹੜੇ ਕਿਸਾਨ ਕਾਫਲਿਆਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾਂ ਸਾਡੀ ਕਿਸਾਨ ਲਹਿਰ ਤੇ ਲਗਾਤਾਰ ਇਹ ਹਮਲਾ ਇਹਨਾਂ ਨੇ ਵਿੱਢਿਆ ਹੋਇਆ ਇਹਨਾਂ ਨੇ ਆਪਣੇ IT ਸੈੱਲਾਂ ਰਾਹੀਂ, ਤੇ ਇਹ ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਤੇ ਬੇਹੱਦ ਉਹਦੀ ਨਿੰਦਿਆ ਕਰਦੇ ਹਾਂ।
ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਚੌਂਕੇ ਸਕੂਲ ਮੈਨੇਜਮੈਂਟ ਹੈਗੀ ਆ, ਉਹਦੇ ਵਿੱਚ ਜਿਹੜਾ ਅਧਿਆਪਕਾਂ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ ਗਿਆ, ਉੱਥੇ ਉਹਨਾਂ ਦੀਆਂ ਤਨਖਾਹਾਂ ਰੋਕੀਆਂ ਹੋਈਆਂ, ਉਹਨਾਂ ਨੂੰ ਕੱਢਿਆ ਗਿਆ ਜਬਰੀ, ਉਸ ਚੀਜ਼ ਦੀ ਵੀ ਅਸੀਂ ਇਹਨਾਂ ਦੀ ਨਿੰਦਿਆ ਕਰਦੇ ਹੈਗੇ ਆ। ਜਿਹੜੀਆਂ ਭਰਤੀਆਂ ਹੈਗੀਆਂ, ਉਹ ਜਿਹੜੀਆਂ ਰੈਗੂਲਰ ਭਰਤੀਆਂ ਜਿਹੜੀਆਂ ਕਰਨ ਤੋਂ ਸਰਕਾਰ ਹੈਗੀ ਹੈ ਜਿਹੜੀ ਉਹ ਭੱਜ ਰਹੇ ਭੱਜ ਰਹੀ ਹੈਗੀ ਆ। ਉਹ ਪਹਿਲਾਂ ਵਾਲਾ ਜਿਹੜਾ ਠੇਕਾ ਸਿਸਟਮ ਹੈ, ਉਹਦੇ ਤੇ ਉਹਦੇ ਉਸੇ ਕਦਮਾਂ ਤੇ ਇਹ ਚੱਲੇ ਜਾ ਰਹੇ ਆ। ਇਸ ਚੀਜ਼ ਦੀ ਵੀ ਅਸੀਂ ਜਿਹੜੀ ਹੈ ਨਿਖੇਧੀ ਕਰਦੇ ਹਾਂ।
ਅੱਜ ਸਾਡੇ ਮਾਣਯੋਗ ਵਧਾਇਕ ਸਰਦਾਰ ਫੌਜਾ ਸਿੰਘ ਜੀ ਸਰਾਰੀ ਸਾਹਿਬ, ਜਿਨ੍ਹਾਂ ਦਾ ਜਨਮ ਦਿਨ ਵੀ ਹੈ, ਤੇ ਕੇਕ ਕੱਟਣ ਨੂੰ ਪਿੰਡ ਚੱਕ ਸੈਦੋਕੇ ਦੇ ਸਰਕਾਰੀ ਪ੍ਰਾਇਮਰੀ ਅਤੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਆਏ ਸੀ, ਜਿੱਥੇ ਉਹਨਾਂ ਨੇ ਪਹਿਲਾਂ ਵਾਲੀਆਂ ਸਰਕਾਰਾਂ ਦੀਆਂ ਬਣੀਆਂ ਬਿਲਡਿੰਗਾਂ ਤੇ ਸਕੂਲ, ਉਹਨਾਂ ਨੂੰ ਸਿਰਫ ਤੇ ਸਿਰਫ ਰੰਗ ਰੋਗਨ ਕਰਕੇ ਉਹ ਆਪਦੀ ਸਿਆਸਤ ਨੂੰ ਚਮਕਾਉਣਾ ਚਾਹੁੰਦੇ ਆ। ਇੱਕ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੰਜਾਬ ਸਰਕਾਰ ਆ ਜਿਹੜੀ ਉਹ ਵਾਹ ਵਾਹ ਲੈਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਹੈ। ਇਹਨਾਂ ਨੇ ਅੱਜ ਤੱਕ ਇੱਕ ਵੀ ਨਵਾਂ ਸਕੂਲ, ਕਾਲਜ ਜਾਂ ਯੂਨੀਵਰਸਿਟੀ ਸਥਾਪਿਤ ਨਹੀਂ ਕੀਤੀ। ਸਿਰਫ ਤੇ ਸਿਰਫ ਜਿਵੇਂ ਇਹਨੂੰ ਕੂਚੀ ਵਾਲੀ ਪਾਰਟੀ ਕਿਹਾ ਜਾਂਦਾ ਹੈ, ਕੱਲਾ ਕੂਚੀ ਮਾਰ ਕੇ ਲੋਕਾਂ ਦਾ ਦਿਲ ਜਿੱਤਣਾ ਚਾਹੁੰਦੀ ਹੈ, ਜੋ ਮੈਂ ਸਮਝਦਾ ਇਹ ਨਾਕਾਮ ਹੋ ਰਹੇ ਹੈ। ਇੱਥੇ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਪਿੰਡ ਦੇ ਕੁਝ
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।